ਅੱਜ ਦਾ ਰੋਸ ਮਾਰਚ ਉਸ ਬੰਗਲਾਦੇਸ਼ ਦੀ ਅੰਨ੍ਹੀ ਸਰਕਾਰ ਦੇ ਖਿਲਾਫ ਆ, ਜਿਹੜਾ ਕਿ ਇਸਲਾਮਿਕ ਜਿਹਾਦ। ਹਿੰਦੁਓਂ पे हो रहे बांग्लादेश में हमले बंद करो। बांग्लादेशी घुसपैठिए, भारत छोड़ो। बांग्लादेशी घुसपैठिए, भारत छोड़ो। बांग्लादेशी हिंदू, हम तुम्हारे साथ हैं। आवाज दो, आवाज दो। भारत माता की! इस्लामिक जिहाद मुर्दाबाद! बांग्लादेशी घुसपैठिए, भारत छोड़ो। बांग्लादेशी घुसपैठिए, भारत छोड़ो। आवाज दो, हम एक हैं। बांग्लादेश में हिंदुओं पे हो रहे हमले बंद करो। हिंदुओं के कातिलों को फांसी दो।
ਹਾਂਜੀ ਸਰ, ਜਿਹੜਾ ਅੱਜ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਕੀ ਪੂਰਾ ਮਕਸਦ ਹੈ?
ਇਹਦਾ ਮੇਨ ਮਕਸਦ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂ ਅਲਪਸੰਖਿਅਕ ਆ, ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਬੰਗਲਾਦੇਸ਼ ਬਣਿਆ, ਉਦੋਂ ਹਿੰਦੂ ਦੀ ਆਬਾਦੀ ਉੱਥੇ ਸੰਤਾਲੀ ਪਰਸੈਂਟ ਸੀਗੀ, ਜਿਹੜੀ ਅੱਜ ਅੱਠ ਪੁਆਇੰਟ ਕੁਛ ਪਰਸੈਂਟ ਰਹਿ ਗਈ। ਉੱਥੇ ਹਿੰਦੂ ਅਲਪਸੰਖਿਅਕ ਹੋ ਰਿਹਾ, ਸਿੱਖ ਅਲਪਸੰਖਿਅਕ ਆ, ਬੌਧ, ਪਾਰਸੀ, ਜੈਨ ਸਾਰੇ ਅਲਪਸੰਖਿਅਕ ਆ। ਇਹਨਾਂ ਦੇ ਉੱਤੇ ਨਿਰੰਤਰ ਹਮਲੇ ਹੋ ਰਹੇ ਆ, ਭੈਣਾਂ ਨੂੰ ਘਰੋਂ ਕੱਢ ਕੇ ਬਲਾਤਕਾਰ ਕੀਤੇ ਜਾ ਰਹੇ ਆ, ਉੱਥੇ ਹਿੰਦੂਆਂ ਦੇ ਮੰਦਰਾਂ ਤੇ, ਪੂਜਾ ਸਥਲ ਤੇ ਹਮਲੇ ਹੋ ਰਹੇ ਆ। ਉਹਦੇ ਖਿਲਾਫ ਜਿਹੜੀ ਹੁਣ ਸਰਕਾਰ, ਜਿਹੜੀ ਮਹ- ਉੱਥੇ ਸਰਕਾਰ ਸੀਗੀ, ਉਹਦਾ ਤਖਤਾ ਪਲਟ ਕੀਤਾ ਗਿਆ। ਉਹ ਸਰਕਾਰ ਦੇ ਤਖਤਾ ਪਲਟ ਹੋਣ ਤੋਂ ਬਾਅਦ ਜਿਹੜੇ ਇਸਲਾਮੀ ਜਿਹਾਦ ਦੇ ਨਵੇਂ ਬ- ਆਏ ਆ ਉੱਥੇ, ਜਿਹੜੇ ਕਿ ਸਾਡੇ ਹਿੰਦੂਆਂ ਤੇ ਹਮਲੇ ਕਰ ਰਹੇ ਆ, ਉਹਨਾਂ ਦੇ ਖਿਲਾਫ ਸਰਕਾਰ ਨੂੰ ਚੇਤਾਉਣ ਵਾਸਤੇ ਕਿ ਸਾਡੇ ਜਿਹੜੇ ਹਿੰਦੂਆਂ ਤੇ ਹਮਲੇ ਹੋ ਰਹੇ ਉਹ ਤੁਰੰਤ ਬੰਦ ਹੋਣੇ ਚਾਹੀਦੇ ਆ ਤੇ ਬੰਗਲਾਦੇਸ਼ ਸਰਕਾਰ ਦੇ ਉੱਤੇ ਬੈਨ ਲੱਗਣਾ ਚਾਹੀਦਾ ਕਿ ਜਿਹੜੇ ਹਮਲੇ ਹੋ ਰਹੇ ਬੰਦ ਹੋਣ। ਉਹਦੇ ਕਰਕੇ ਆ ਅਸੀਂ ਰੋਸ ਮਾਰਚ ਕੱਢ ਰਹੇ ਆ, ਜਿਹਦੇ ਵਿੱਚ ਬਰਨਾਲਾ ਦੇ ਸਾਰੇ ਸਮਾਜਿਕ ਤੇ ਧਾਰਮਿਕ ਸੰਗਠਨ ਇਕੱਠੇ ਹੋਏ ਨੇ।
ਤੁਹਾਨੂੰ ਕੀ ਲੱਗਦਾ ਵੀ ਇਹ ਰੋਕ ਲੱਗੂਗੀ ਇਸ ਦੀ?
ਇਹ ਜ਼ਰੂਰ ਲੱਗੂਗੀ ਜੀ। ਇਹ ਭਾਰਤ ਦੇ ਵਿੱਚ ਹਰ ਜ਼ਿਲ੍ਹਾ ਕੇਂਦਰ ਤੇ ਪ੍ਰਦਰਸ਼ਨ ਹੋ ਰਿਹਾ, ਕੱਲਾ ਬਰਨਾਲੇ ਨਹੀਂ ਹੋ ਰਿਹਾ। ਇਹ ਸੱਤ ਸੌ ਅੱਸੀ ਥਾਵੇਂ ਪ੍ਰਦਰਸ਼ਨ ਹੋ ਰਿਹਾ ਤਾਂ ਕਿ ਕੇਂਦਰ ਦੀ ਸਰਕਾਰ ਬੰਗਲਾਦੇਸ਼ ਦੀ ਸਰਕਾਰ ਨੂੰ ਇਹ ਦੱਸੇ ਕਿ ਉੱਥੇ ਜਿਹੜੇ ਹਿੰਦੂਆਂ ਤੇ ਸਿੱਖਾਂ ਤੇ ਹਮਲੇ ਹੋ ਰਿਹਾ ਉਹ ਤੁਰੰਤ ਬੰਦ ਹੋਣ, ਉਹਨਾਂ ਜਿਹੜੇ ਪੂਜਾ ਸਥਲ ਤੇ ਹਮਲੇ ਆ ਉਹ ਤੁਰੰਤ ਬੰਦ ਹੋਣ। ਇਸੇ ਕਰਕੇ ਇੱਕ ਦਿਨ ਦੇ ਵਿੱਚ ਸਾਰੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਹੁਣ ਇਹ ਰੋਸ ਮਾਰਚ ਆਪਣਾ ਕਿੱਥੋਂ ਤੋਂ ਕਿੱਥੇ ਤੱਕ ਕੱਢਿਆ?
ਇਹ ਰੋਸ ਮਾਰਚ ਸਾਰੇ ਸਮਾਜਿਕ ਤੇ ਧਾਰਮਿਕ ਸੰਗਠਨਾਂ ਵੱਲੋਂ ਨਹਿਰੂ ਚੌਂਕ ਤੋਂ ਸ਼ੁਰੂ ਹੋ ਕੇ ਭਗਤ ਸਿੰਘ ਬੁੱਤ ਤੱਕ ਜਾਊਗਾ ਤੇ ਸਾਰੇ ਸਦਰ ਬਾਜ਼ਾਰ ਵਿੱਚ ਜਾਊਗਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਉਹ ਸਾਰੇ ਇਕੱਠੇ ਹੋ ਕੇ ਹਿੰਦੂ ਸਮਾਜ ਦੇ ਨਾਲ ਇਕੱਠੇ ਹੋਣ ਤੇ ਬੰਗਲਾਦੇਸ਼ ਦੇ ਜਿਹੜੇ ਹਿੰਦੂਆਂ ਤੇ ਹਮਲੇ ਹੋ ਰਹੇ, ਅਤਿਆਚਾਰ ਹੋ ਰਿਹਾ, ਉਹਦੇ ਵਿਰੋਧ ਵਿੱਚ ਸਾਰੇ ਇਕੱਠੇ ਹੋਣ।
ਸੁਖਵਿੰਦਰ ਸਿੰਘ ਭੰਡਾਰੀ। ਅੱਜ ਜੋ ਰੋਸ ਮਾਰਚ ਸ਼ਹਿਰ ਦੇ ਵਿੱਚ ਕੱਢਿਆ ਗਿਆ, ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਮੈਨੂੰ ਇੱਕ ਅਪੀਲ ਆਈ ਸੀ ਕਿ ਤੁਸੀਂ ਕਨਵੀਨਰ ਬਣ ਕੇ ਇਸ ਰੋਸ ਮਾਰਚ ਦੀ ਅਗਵਾਈ ਕਰੋ। ਇਹ ਰੋਸ ਮਾਰਚ ਹੈ ਜਿਹੜਾ, ਇਸ ਦੇ ਵਿੱਚ ਮੇਰੇ ਨਾਲ ਹਰਵਿੰਦਰ ਸਿੰਘ ਕਾਲਾ ਤੇ ਹਰਬੰਸ ਸਿੰਘ ਬਰਨਾਲਾ ਮੇਰੇ ਨਾਲ ਕੋ ਕਨਵੀਨਰ ਲੱਗੇ ਤੇ ਬੰਗਲਾਦੇਸ਼ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਤੋਂ ਜੋ ਉੱਥੇ ਰਹਿ ਰਹੇ ਹਿੰਦੂਆਂ ਦਾ ਕਤਲੇਆਮ ਹੋ ਰਿਹਾ, ਉਹਨਾਂ ਦੇ ਦੁਕਾਨਾਂ, ਉਹਨਾਂ ਦੀਆਂ ਫੈਕਟਰੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਬਹੂ ਬੇਟੀਆਂ ਦੀ ਇੱਜ਼ਤ ਮਿੱਟੀ 'ਚ ਰੋਲੀ ਜਾ ਰਹੀ ਆ ਔਰ ਉਸ ਜ਼ੁਲਮ ਦੇ ਖਿਲਾਫ, ਉਸ ਅੱਤਿਆਚਾਰ ਦੇ ਖਿਲਾਫ ਅਸੀਂ ਰੋਸ ਵਜੋਂ ਆਵਾਜ਼ ਬੁਲੰਦ ਕੀਤੀ ਆ ਤੇ ਉਹਨਾਂ ਬੰਗਲਾਦੇਸ਼ 'ਚ ਰਹਿ ਰਹੇ ਜਿਹੜੇ ਹਿੰਦੂ ਨੇ, ਜੋ ਕਸ਼ਟ ਝੱਲ ਰਹੇ ਨੇ, ਉਹਨਾਂ ਦੇ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ ਸੀ। ਔਰ ਅਸੀਂ ਆਪਣੇ ਡੀਸੀ ਮੈਮ ਨੂੰ ਸੋਮਵਾਰ ਨੂੰ ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ ਰਾਸ਼ਟਰਪਤੀ ਦੇ ਨਾਮ ਕਿ ਭਾਰਤ ਸਰਕਾਰ ਬੰਗਲਾਦੇਸ਼ ਵਿੱਚ ਰਹਿ ਰਹੇ ਹਿੰਦੂਆਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਬੰਗਲਾਦੇਸ਼ ਦੇ ਨਾਲ ਗੱਲਬਾਤ ਕਰੇ, ਆਪਣਾ ਬਣਦਾ ਰੋਲ ਨਿਭਾਵੇ ਅਤੇ ਜੇ ਭਾਰਤ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਪੈਂਦਾ ਹੈ ਤਾਂ ਇਸ ਦੇ ਲਈ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਧੰਨਵਾਦ।
ਨਮਸਕਾਰ ਜੀ, ਮੇਰਾ ਨਾਮ ਐਡਵੋਕੇਟ ਦੀਪਕ ਜਿੰਦਲ ਹੈ। ਮੈਂ ਆਰਐਸਐਸ ਦਾ ਨਗਰ ਕਾਰਜਵਾਹ ਹਾਂ ਬਰਨਾਲਾ ਦਾ।
ਅ, ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਇਹਦਾ ਕੀ ਮਕਸਦ ਹੈ? ਕਿੱਥੋਂ ਚੱਲ ਕੇ ਆਪਾਂ ਕਿੱਥੇ ਤੱਕ ਪ੍ਰੋਟੈਸਟ?
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਸਟੇਸ਼ਨ ਵਾਲੇ ਸ਼ਿਵ ਮੰਦਿਰ ਤੋਂ ਸ਼ੁਰੂ ਹੋ ਕੇ ਸਰਦਾਰ ਭਗਤ ਸਿੰਘ ਚੌਂਕ ਤੱਕ ਖਤਮ ਹੋਇਆ। ਇਸ ਦਾ ਮਕਸਦ ਹੈ ਜੋ ਗੁੰਗੀ ਸਰਕਾਰ ਹੈ ਬੰਗਲਾਦੇਸ਼ ਦੀ, ਉਸ ਦੇ ਕੰਨ ਖੋਲ੍ਹਣੇ ਕਿ ਉੱਥੇ ਹਿੰਦੂਆਂ ਦਾ ਰੋਜ਼ ਨਰਸੰਹਾਰ ਹੋ ਰਿਹਾ, ਰੋਜ਼ ਜਿਹੜੇ ਮੰਦਿਰ ਨੇ ਟੁੱਟ ਰਹੇ ਨੇ, ਉਹ ਜਲਦੀ ਤੋਂ ਜਲਦੀ ਹੈ ਜਿਹੜੇ ਰੋਕੇ ਜਾਣ। ਅੱਜ ਦੇ ਪ੍ਰੋਟੈਸਟ ਦਾ ਇਹ ਮੁੱਖ ਮਕਸਦ ਹੈ ਵੀ ਉੱਥੇ ਹਿੰਦੂਆਂ ਦਾ ਨੁਕਸਾਨ ਬੰਗਲਾਦੇਸ਼ ਦੇ ਵਿੱਚ ਨਾ ਹੋਵੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨੀਲਮਣੀ ਸਮਾਧੀਆ।
ਅ, ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕਿੱਥੋਂ ਚੱਲ ਕੇ ਕਿਸ ਮਕਸਦ ਲਈ ਕੀਤਾ ਜਾ ਰਿਹਾ?
ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਆ, ਇਹ ਰੋਸ ਮਾਰਚ ਆ, ਚੇਤਾਵਨੀ ਮਾਰਚ ਵੀ ਆ, ਰੋਸ ਮਾਰਚ ਵੀ ਆ। ਇਹ ਸ਼ਹੀਦ ਨਹਿਰੂ ਚੌਂਕ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਿਰ ਤੋਂ ਭਗਤ ਸਿੰਘ ਚੌਂਕ ਤੱਕ ਆਇਆ। ਇਹ ਸਾਰੇ ਸਮਾਜਿਕ ਤੇ ਧਾਰਮਿਕ ਸੰਗਠਨਾਂ ਨੇ ਇਕੱਠੇ ਹੋ ਕੇ ਬਰਨਾਲੇ ਕੀਤਾ ਸੀ ਤੇ ਇਹ ਇਕੱਲੇ ਬਰਨਾਲੇ ਨਹੀਂ ਹੋ ਰਿਹਾ, ਇਹ ਪੂਰੇ ਭਾਰਤ ਦੇ ਵਿੱਚ ਸੱਤ ਸੌ ਨੱਬੇ ਕੇਂਦਰ, ਜ਼ਿਲ੍ਹਾ ਕੇਂਦਰਾਂ ਤੇ ਹੋ ਰਿਹਾ ਵਾ। ਇਹ ਸਾਡੀ ਚੇਤਾਵਨੀ ਕੇਂਦਰ ਸਰਕਾਰ ਨੂੰ ਆ ਕਿ ਜਿਹੜਾ ਇਹ ਬੰਗਲਾਦੇਸ਼ ਦੇ ਵਿੱਚ ਵੀਹ ਪੱਚੀ ਦਿਨਾਂ ਤੋਂ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਹਮਲੇ ਬੰਦ ਹੋਣੇ ਚਾਹੀਦੇ ਆ। ਇਹ ਨਿਰੰਤਰ ਹਿੰਦੂਆਂ ਭੈਣਾਂ ਨਾਲ ਬਲਾਤਕਾਰ ਹੋ ਰਿਹਾ, ਮੰਦਰਾਂ ਤੇ ਤੋੜ ਭੰਨ ਹੋ ਰਹੀ ਆ, ਤੀਰਥ ਸਥਾਨ ਤੇ ਤੋੜ ਭੰਨ ਹੋ ਰਹੀ ਆ, ਇਹ ਬੰਦ ਹੋਣੀ ਚਾਹੀਦੀ ਆ। ਬੰਗਲਾਦੇਸ਼ ਸਰਕਾਰ ਦੇ ਵਿੱਚ ਜਿਹੜੀ ਸ਼ੇਖ ਹਸੀਨਾ ਦੀ ਸਰਕਾਰ ਡਿੱਗੀ ਆ, ਉਸ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਆਈ ਆ, ਉਸ ਤੋਂ ਬਾਅਦ ਕੁਝ ਇਸਲਾਮਿਕ ਜਿਹਾਦ ਸੋਚ ਦੇ ਜਿਹੜੇ ਵਿਅਕਤੀ, ਜਿਹੜੇ ਸੰਗਠਨ ਹਿੰਦੂਆਂ ਤੇ ਹਮਲੇ ਕਰ ਰਹੇ ਆ। ਹਿੰਦੂ ਉੱਨੀ ਸੌ ਇਕਹੱਤਰ ਜਦੋਂ ਬੰਗਲਾਦੇਸ਼ ਬਣਿਆ, ਉਦੋਂ ਸੰਤਾਲੀ ਪਰਸੈਂਟ ਸੀਗਾ, ਅੱਜ ਸੱਤ ਪੁਆਇੰਟ ਅੱਠ ਪਰਸੈਂਟ ਹਿੰਦੂ ਰਹਿ ਗਿਆ। ਜਾਂ ਤਾਂ ਹਿੰਦੂਆਂ ਨੂੰ ਉੱਥੇ ਮਾਰ ਰਹੇ ਆ, ਜਾਂ ਉਹਨਾਂ ਦਾ ਬਲਾਤਕਾਰ ਕਰ ਰਹੇ ਆ, ਜਾਂ ਉਹਨਾਂ ਨੂੰ ਉੱਥੋਂ ਭਜਾ ਰਹੇ ਆ, ਜਾਂ ਧਰਮ ਪਰਿਵਰਤਨ ਕਰ ਰਹੇ ਆ। ਸਾਡੀ ਮੋਦੀ ਸਰਕਾਰ ਨੂੰ ਬੇਨਤੀ ਆ ਕਿ ਉਹ ਬੰਗਲਾਦੇਸ਼ ਸਰਕਾਰ ਨੂੰ ਹੁਣੇ ਇਸ ਚੀਜ਼ ਦੀ ਚੇਤਾਵਨੀ ਦੇਵੇ ਤੇ ਉਹਨੂੰ ਵਾਰਨਿੰਗ ਦੇਵੇ ਕਿ ਜਿਹੜੇ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਬੰਦ ਹੋਣੇ ਚਾਹੀਦੇ ਆ। ਇਸੇ ਦੇ ਤਹਿਤ ਬਰਨਾਲੇ ਵਿੱਚ ਅਸੀਂ ਰੋਸ ਮਾਰਚ ਕੱਢਿਆ ਵਾ ਤਾਂ ਕਿ ਸਾਡੀ ਆਵਾਜ਼ ਬੰਗਲਾਦੇਸ਼ ਤੱਕ ਜਾਵੇ, ਕੇਂਦਰ ਸਰਕਾਰ ਤੱਕ ਜਾਵੇ, ਉੱਥੇ ਹਿੰਦੂਆਂ ਤੇ ਹੋ ਰਹੇ ਹਮਲੇ ਬੰਦ ਹੋਣ, ਹਿੰਦੂਆਂ ਦੀ ਸੁਰੱਖਿਆ ਸੁਨਿਸ਼ਚਿਤ ਹੋਵੇ। ਨਹੀਂ ਤਾਂ ਇਹਦੀ ਕੋਈ ਵੱਡੀ ਗੱਲ ਨਹੀਂ ਹੈ।
ਹਰ ਇੱਕ ਜਿਹੜੇ ਐਕਸ਼ਨ ਹੁੰਦਾ, ਉਹਦਾ ਰਿਐਕਸ਼ਨ ਹੁੰਦਾ, ਹਰ ਕਿਰਿਆ ਦੀ ਪ੍ਰਤੀਕਿਰਿਆ ਹੁੰਦੀ ਆ। ਜੇ ਇਸ ਟਾਈਮ ਬੰਗਲਾਦੇਸ਼ 'ਚ ਹਿੰਦੂਆਂ ਤੇ ਹਮਲੇ ਬੰਦ ਨਹੀਂ ਹੋਏ, ਤਾਂ ਜਿਹੜੇ ਰੋਹਿੰਗਿਆ ਘੁਸਪੈਠੀਏ ਜਿਹੜੇ ਉੱਥੋਂ ਬੰਗਲਾਦੇਸ਼ ਤੋਂ ਇੱਥੇ ਆਏ ਆ, ਅਸੀਂ ਵੀ ਫਿਰ ਸਰਕਾਰ ਨੂੰ ਚੇਤਾਵਨੀ।
ਕਿ ਬੰਗਲਾਦੇਸ਼ ਦੇ ਹਿੰਦੂਆਂ ਨੂੰ ਬਚਾਉਣ ਦੇ ਲਈ ਜੇ ਭਾਰਤ ਦੀ ਆਰਮੀ ਬੰਗਲਾਦੇਸ਼ ਦੇ ਵਿੱਚ ਭੇਜਣੀ ਪੈਂਦੀ ਆ, ਤਾਂ ਭਾਰਤ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਜੇ ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤ ਦੀ ਆਰਮੀ ਨੇ ਉੱਥੋਂ ਦੇ ਹਿੰਦੂਆਂ ਨੂੰ ਬਚਾਇਆ ਸੀ, ਅੱਜ ਫੇਰ ਉਹੀ ਸਮਾਂ ਆ ਗਿਆ ਕਿ ਭਾਰਤ ਦੀ ਜਿਹੜੀ ਫੌਜ ਹੈ, ਉੱਥੇ ਜਾਵੇ ਬੰਗਲਾਦੇਸ਼ ਦੇ ਵਿੱਚ।